ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ 5 ਤਰੀਕ ਦੀ بجائے 3 ਤਰੀਕ ਰੱਖੀ ਗਈ ਹੈ ਕਿਉਂਕਿ ਜ਼ਬਰ ਵਧ ਰਿਹਾ ਘਟ ਨਹੀਂ ਰਿਹਾ ਜਨਮ ਭਾਨੇ ਤੇ ਸ਼ਦਦ ਉਦੋਂ ਜ਼ਿਆਦਾ ਵਧਾਤ ਆ ਕੱਲ ਵਾਲੇ ਕੱਟ ਤੋਂ ਬਾਅਦ ਵੀ ਤੇ ਉਹਦੇ ਭਰਾ ਛੋਟੇ ਤੇ ਅਮਨੇ ਤੇ ਵੀ ਮੁਕੱਦਮਾ ਜਿਹੜਾ ਉਹ ਬਰਾਬਰ ਦਰਜ ਕਰਤਾ ਸੋ ਇਸ ਕਰਕੇ ਆਪਾਂ 5 ਤਰੀਕ ਰੱਖੀ ਸੀ ਭਵੰਤ ਮੁੱਖ ਮੰਤਰੀ ਜਿਹੜੇ ਪੰਜਾਬ ਉਹਨਾਂ ਦੇ ਘਰ ਦੇ ਅੱਗੇ ਆਪਾਂ ਤਿੰਨ ਕਰਤੀ ਹੈ 5 ਨੂੰ ਨਹੀਂ 3 ਨੂੰ ਤਿਆਰ ਰਹੋ ਅੱਗੇ ਕਰਤੇ ਦੋ ਦਿਨ ਕਿਉਂਕਿ ਜੇ ਆਪਾਂ ਲੰਮਾ ਲਜਾਵਾਂਗੇ ਇਹ ਉਨਾ ਹੀ ਝੁਲਮ ਟਾਉਣਗੇ ਉਹ ਕਿਵੇਂ ਉਹਨੂੰ ਕੁੱਟਿਆ ਜਾ ਰਿਹਾ ਹੈ ਕਿਵੇਂ ਉਹਨੂੰ ਜਹੀਰ ਕੀਤਾ ਜਾ ਰਿਹਾ ਹੈ ਜੋਦ ਨਾਲ ਹੋ ਰਿਹਾ ਹੈ ਕਿਵੇਂ ਉਹਨੂੰ ਮਾਨਸ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ ਦਿਮਾਗੀ ਤੌਰ ਦੇ ਉੱਤੇ ਇਹ ਬਹੁਤ ਕੁਝ ਕਰ ਰਹੀ ਆ ਉਹਦੇ ਨਾਲ ਤੇ ਮੁੱਖ ਮੰਤਰੀ ਕਰਾ ਰਿਹਾ ਸੋ ਜ਼ਬਰਦਸਤ ਮੂੰਹ ਤੋੜ ਜਵਾਬ ਦੇਣਾ ਹੈ 3 ਤਰੀਕ ਨੂੰ ਆਪਣੇ ਲੰਗਰ ਨਾਲ ਲੈ ਕੇ ਆਉਣਾ ਪ੍ਰਸ਼ਾਦੇ ਦੁੱਧ ਚਾਹ ਬਣਾ ਕੇ ਥਰਮੋਸਾ ਵਿੱਚ ਪਾ ਕੇ ਟੋਕਰਾਂ ਵਿੱਚ ਪ੍ਰਸ਼ਾਦ ਧਰ ਕੇ ਦਾਲਾਂ ਸਬਜ਼ੀਆਂ ਨਾਲ ਲੈ ਕੇ ਉੱਥੇ ਆਉਣਾ ਤੇ ਉਦੋਂ ਛੜਾਕੀ ਬਾਹਰ ਆਉਣਾ ਗੱਲ ਖਤਮ ਜਾਵਤੇ 'ਚ ਜਾਵਤੇ 'ਚ ਰਹਿਣਾ ਕੋਈ ਵੀ ਲਗਾਤਾਰ ਸਰਕਾਰ ਦਾ ਜ਼ੋਰ ਲੱਗਣਾ ਆਪਣੇ ਬੰਦੇ ਵੀ ਪਿਚਪਿਟ ਕਰਨਗੇ ਵੀ ਇਹਨੂੰ ਲੀਹੋ ਲਾਹੋ ਢੜਕਾਓ ਕੋਈ ਇਹੋ ਜੀ ਗੱਲਬਾਤ ਕਰਾਓ ਇਹਨਾਂ ਦੇ ਡਾਂਗਾ ਮਾਰਨੀਆਂ ਸੌਕੀਆਂ ਹੁਣ ਇਹਨਾਂ ਨੂੰ ਜ਼ਿਲ੍ਹਾ 'ਚ ਬੰਦ ਕਰਨਾ ਸੌਖਾ ਆਪਾਂ ਉਹਦਾ ਕੋਈ ਗੱਲਬਾਤ ਨਹੀਂ ਕਰਨੀ ਸ਼ਾਂਤਮਈ ਤਰੀਕੇ ਨਾਲ ਜਾਵਤੇ 'ਚ ਰਹਿ ਕੇ ਕੰਨ ਤਰੀਕ ਨੂੰ ਕਿੰਨੀਆਂ ਜਥੇਬੰਦੀਆਂ ਵੱਲੋਂ ਹਮਾਇਤ ਹੈ ਅੱਜ 18 ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਹਾਂਜੀ ਤੇ ਇਹ ਤੋਂ ਇਲਾਵਾ ਜਿਹੜਾ ਸੰਯੁਕਤ ਨਕਸਾਨ ਮੋਰਚਾ ਉਹਦੇ ਵੱਲੋਂ ਵੀ ਹਮਾਇਤ ਹੈ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਹਮਾਇਤ ਹੈ ਤੇ ਵੱਧ ਤੋਂ ਵੱਧ ਜੇ 3 ਤਰੀਕ ਨੂੰ ਨਹੀਂ ਕੁਝ ਬਣਦਾ ਤੇ ਅੱਗੇ ਨਾਲ ਦੀ ਨਾਲ ਮੈਂ ਕਿਹਾ ਉੱਥੇ ਹੀ ਮੌਕੇ ਤੇ ਜਿਹੜੀ ਮੀਟਿੰਗ ਕਰਕੇ ਅਗਲਾ ਫੈਸਲਾ ਕੀ ਲੈਣਾ ਨਾਲ ਦੀ ਨਾਲ ਹੀ ਕੀਤਾ ਜਾਊਗਾ ਕਿਉਂਕਿ ਜਿੰਨਾ ਆਪਾਂ ਲੰਮਾ ਲਾ ਜਾ ਰਹੇ ਹਾਂ ਉਹਨਾਂ ਉਧਰ ਜ਼ੁਲਮ ਢਾ ਰਹੇ ਆ ਤੇ ਜੇ ਆਪਾਂ ਲੰਮਾ ਲੈ ਗਏ ਤੇ ਉਹਦੋਂ ਨੂੰ ਐ ਨਹੀਂ ਪਤਾ ਕਿ ਉਹਨੂੰ ਦਿਮਾਗੀ ਤੌਰ ਤੇ ਵੀ ਅਫਸਰਟੀ ਕਰ ਦੇਣਾ ਰੋਜ਼ ਨਵਾਂ ਪਰਚਾ ਘੱਟਦੇ ਨੇ ਉਹਦੇ ਪਰਚਾ ਵੀ ਦੇ ਰਹੇ ਆ ਬਰਫ ਵਾਲੀਆਂ ਸੱਲੀਆਂ ਦੇ ਪਾਇਆ ਜਾ ਰਿਹਾ ਮੂੰਹ 'ਚ ਪਾਣੀ ਪਾਇਆ ਜਾ ਰਿਹਾ ਭਰਾਵਾਂ ਦੇ ਪਰਚਾ ਕੱਲ ਨੂੰ ਜਾ ਕੇ ਭੈਣਾ ਦੇ ਵੀ ਦੇ ਦੇਣਗੇ ਜਾਂ ਹੋਰ ਜਿਹੜੇ ਮਗਰ ਖੜੇ ਉਹਨਾਂ ਦੇ ਵੀ ਸ਼ੁਰੂ ਕਰ ਦੇਣਗੇ ਸਹੀ ਗੱਲ ਸੋ ਜੇ ਆਪਾਂ ਆਪਣੇ ਭਰਾ ਨੂੰ ਕਢਾਉਣਾ ਚਾਹੁੰਦੇ ਆ ਤਾਂ ਵੀ 3 ਤਰੀਕ ਨੂੰ ਕੋਈ ਪੈਰ ਜੁੱਤੀ ਨਾ ਪਾਇਓ ਹਣ ਸਾਰੇ ਸੰਗਰੂਰ ਮੁੱਖ ਮੰਤਰੀ ਦੇ ਹਸ਼ ਦੇ ਅੱਗੇ 10 ਵਜੇ ਮਾਵਾ ਭੈਣਾ ਨੌਜਵਾਨ ਬਜ਼ੁਰਗ ਘਰ ਘਰ ਦਾ ਬੰਦਾ ਉੱਥੇ ਵੱਡੀ ਗਿਣਤੀ 'ਚ ਪਹੁੰਚੇ ਹੋਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਵੀ ਸਾਰੇ ਨੌਜਵਾਨ ਨੂੰ ਆ ਬਣ ਕੇ ਇਕੱਲੇ ਨਹੀਂ ਹਨ ਸਾਰੀ ਗੱਲਬਾਤ